ਪੰਜਾਬ ਪੁਲਿਸ ਦੇ ਸਾਬਕਾ DGP ਅਤੇ ਚਰਚਿਤ ਤੇ ਅਕਸਰ ਵਿਵਾਦਾਂ 'ਚ ਘਿਰੇ ਰਹਿਣ ਵਾਲੇ ਸਾਬਕਾ ਪੁਲਿਸ ਆਫੀਸਰ ਸੁਮੇਧ ਸਿੰਘ ਸੈਣੀ ਦੀ, ਕਿ ਆਖਿਰ ਸੁਮੇਧ ਸਿੰਘ ਸੈਣੀ ਅਜਿਹਾ ਕਿਹੋ ਜਿਹਾ ਸ਼ਖਸ ਹੈ ਜਿਸ ਨੂੰ ਅਕਸਰ ਜਾਂ ਤਾਂ ਰਾਹਤ ਮਿਲ ਜਾਂਦੀ ਹੈ ਜਾਂ ਉਹ ਬਚ ਜਾਂਦਾ ਹੈ। ਇਸ ਮਾਮਲੇ ਦੀ ਵੀ ਗੱਲ ਕਰਾਂਗੇ, ਕਿਉਂਕਿ ਇਸ ਮਾਮਲੇ ਦੇ ਵਿੱਚ ਪੰਜਾਬ ਵਿਜੀਲੈਂਸ ਬਿਊਰੋ ਨੇ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਆਪਣੀ ਹਿਰਾਸਤ ਦੇ ਵਿੱਚ ਰੱਖਿਆ ਸੀ, ਹਵਾਲਾਤ ਦੇ ਵਿੱਚ ਰੱਖਿਆ ਸੀ, ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਇੱਕ ਚਰਚਿਤ ਵਿਵਾਦਾਂ 'ਚ ਘਿਰੇ ਰਹਿਣ ਵਾਲੇ ਅਤੇ ਅਕਸਰ ਕਿਸੇ ਨਾ ਕਿਸੇ ਪੱਖੋਂ ਬਦਨਾਮ ਮੰਨੇ ਜਾਂਦੇ ਸਲਾਹਕਾਰ ਨੂੰ ਖੁਸ਼ ਕਰਨ ਲਈ ਹਵਾਲਾਤ ਦੇ ਵਿੱਚ ਰੱਖਿਆ ਸੀ ਅਤੇ ਉਸ ਇੱਕ ਮਾਮਲੇ ਦੇ ਵਿੱਚ ਵੱਡੀ ਰਾਹਤ ਮਿਲੀ ਹੈ। ਉਹ ਕੀ ਹੈ ਰਾਹਤ, ਉਸ ਮਾਮਲੇ ਦੀ ਬਾਅਦ 'ਚ ਗੱਲ ਕਰਾਂਗੇ। ਪਹਿਲਾਂ ਸੁਮੇਧ ਸਿੰਘ ਸੈਣੀ ਦੇ ਪਿਛੋਕੜ ਬਾਰੇ ਅਤੇ ਹੁਣ ਤੱਕ ਜੋ ਜੋ ਮਾਮਲੇ ਉਹਨਾਂ ਨਾਲ ਜੁੜੇ ਹੋਏ ਨੇ ਉਹਦੇ ਬਾਰੇ ਵੀ ਗੱਲ ਕਰ ਲਈਏ, ਕਿਉਂਕਿ ਪੰਜਾਬ ਦੇ ਵਿੱਚ ਇੱਕ ਅਜਿਹਾ ਦੌਰ ਸੀ, ਖਾੜਕੂਵਾਦ ਦਾ ਦੌਰ, ਜਦੋਂ ਸੁਮੇਧ ਸਿੰਘ ਸੈਣੀ ਉਹਨਾਂ ਪੁਲਿਸ ਆਫੀਸਰਾਂ ਦੇ ਵਿੱਚ ਸ਼ੁਮਾਰ ਸੀ ਜਿਨ੍ਹਾਂ ਪੁਲਿਸ ਆਫੀਸਰਸ ਤੇ ਮਨੁੱਖੀ ਅਧਿਕਾਰਾਂ ਦੇ ਘਾਣ, ਮਨੁੱਖੀ ਹਕੂਕਾਂ ਦੀ ਉਲੰਘਣਾ ਕਰਨ ਅਤੇ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ ਲੱਗੇ ਸਨ। ਤਾਂ ਦੋਸਤੋ, ਸੁਮੇਧ ਸਿੰਘ ਸੈਣੀ ਕੌਣ ਹੈ, ਕੀ ਹੈ, ਇਸ ਸੰਬੰਧੀ ਗੱਲ ਕਰਦੇ ਹਾਂ। ਪੰਜਾਬ ਕਾਡਰ ਦੇ ਵਿੱਚ ਉਹ ਆਉਂਦੇ ਨੇ 1982 ਦੇ ਵਿੱਚ, ਜਦੋਂ IPS ਲਈ ਸਿਲੈਕਟ ਹੁੰਦਾ ਸੁਮੇਧ ਸਿੰਘ ਸੈਣੀ, ਤਾਂ ਉਸ ਨੂੰ ਪੰਜਾਬ ਕਾਡਰ ਅਲਾਟ ਹੁੰਦਾ ਹੈ। ਉਸ ਦੇ ਬੈਚਮੇਟਸ ਸਨ ਸੰਜੀਵ ਗੁਪਤਾ, ਸੁਰੇਸ਼ ਅਰੋੜਾ, ਰਜਿੰਦਰ ਸਿੰਘ ਤੇ ਸੁਮੇਧ ਸੈਣੀ। ਇਹ ਚਾਰ ਬੈਚਮੇਟ ਸੀ ਜਿਹੜੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਕਈ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ SSP ਵਜੋਂ ਵੱਖ-ਵੱਖ ਮਹੱਤਵਪੂਰਨ ਪੋਸਟਾਂ ਤੇ ਤਾਇਨਾਤ ਰਹੇ ਨੇ। ਪਰ ਇਹਨਾਂ ਦੇ ਵਿੱਚ ਅਕਸਰ ਕੋਈ ਨਾ ਕੋਈ ਹੋਰ ਅਫਸਰ ਵੀ ਕਿਸੇ ਨਾ ਕਿਸੇ ਚਰਚਾ ਦੇ ਵਿੱਚ ਰਹਿੰਦੇ ਤੇ ਸਭ ਤੋਂ ਵੱਧ ਵਿਵਾਦਾਂ ਦੇ ਵਿੱਚ ਜੇ ਕੋਈ ਰਿਹਾ ਤਾਂ ਉਹ ਸੁਮੇਧ ਸਿੰਘ ਸੈਣੀ ਸੀ। ਤਾਂ ਦੋਸਤੋ, ਸੁਮੇਧ ਸਿੰਘ ਸੈਣੀ ਦਾ ਜਿਹੜਾ ਸਮੁੱਚਾ ਕਰੀਅਰ ਹੈ, ਅਕਸਰ ਸੁਮੇਧ ਸਿੰਘ ਸੈਣੀ ASP ਤੋਂ ਲੈ ਕੇ DGP ਤੱਕ ਸਭ ਤੋਂ ਵਧੀਆ ਪੋਸਟਾਂ ਤੇ ਰਿਹਾ ਹੈ, ਵਧੀਆ ਜ਼ਿਲ੍ਹਿਆਂ ਦੇ ਵਿੱਚ SSP ਰਿਹਾ ਹੈ। ਵਿਜੀਲੈਂਸ ਚੀਫ ਹੋਣਾ, DGP ਰਹਿਣਾ, ਪੰਜ ਸੱਤ ਜ਼ਿਲ੍ਹਿਆਂ ਦਾ SSP ਰਹਿਣਾ ਬਹੁਤ ਘੱਟ ਪੁਲਿਸ ਅਫਸਰਾਂ ਦੇ ਹਿੱਸੇ ਆਉਂਦਾ ਇਸ ਤਰ੍ਹਾਂ ਦੀ ਸੇਵਾ ਨਿਭਾਉਣਾ। ਉਹ ਵੀ ਜਦੋਂ ਵੱਡੇ ਵੱਡੇ ਦੋਸ਼ ਲੱਗਣ, ਕਤਲ ਤੱਕ ਦੇ ਦੋਸ਼ ਲੱਗ ਜਾਣ, ਫਿਰ ਵੀ ਸਰਕਾਰਾਂ ਉਸ ਨੂੰ ਅਹੁਦੇ ਬਖਸ਼ਣ, ਉਸ ਨੂੰ ਕੁਰਸੀਆਂ ਦੇਣ, ਤਾਂ ਆਪਣੇ ਆਪ ਲੋਕਾਂ ਦੇ ਵਿੱਚ ਗੱਲ ਵੀ ਛਿੜੂ, ਲੋਕਾਂ ਦੇ ਵਿੱਚ ਚਰਚਾ ਵੀ ਛਿੜੂ ਅਤੇ ਰਾਜ ਨਹੀਂ ਸੇਵਾ ਦਾ ਨਾਅਰਾ ਲੈ ਕੇ ਸੱਤਾ ਵਿੱਚ ਆਉਣ ਵਾਲੇ ਵਿਅਕਤੀਆਂ ਤੇ ਜਾਂ ਰਾਜਨੀਤਿਕ ਸ਼ਖਸੀਅਤਾਂ ਤੇ ਉਂਗਲ ਵੀ ਜ਼ਰੂਰ ਉੱਠੂਗੀ। ਤਾਂ ਦੋਸਤੋ, ਜਦੋਂ ਵੀ ਕੋਈ IPS ਅਫਸਰ ਸੇਵਾ ਲਈ ਚੁਣਿਆ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਹੈਦਰਾਬਾਦ ਦੇ ਵਿੱਚ ਜੋ ਸਿਖਲਾਈ ਸੈਂਟਰ ਹੈ IPS ਅਫਸਰਾਂ ਦਾ, ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਕਾਨੂੰਨ ਮੁਤਾਬਕ, ਸੰਵਿਧਾਨ ਮੁਤਾਬਕ ਤੁਸੀਂ ਕੰਮ ਕਰੋਗੇ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਹੀਂ ਕਰੋਗੇ, ਕਿਸੇ ਨਾਲ ਪੱਖਪਾਤ ਨਹੀਂ ਕਰੋਗੇ, ਇਮਾਨਦਾਰੀ ਨਾਲ ਕੰਮ ਕਰੋਗੇ। ਇਸ ਤਰ੍ਹਾਂ ਦਾ ਪਾਠ ਉੱਥੇ ਪੜ੍ਹਾਇਆ ਜਾਂਦਾ ਹੈ, ਕਸਮਾਂ ਖਵਾਈਆਂ ਜਾਂਦੀਆਂ, ਸੰਵਿਧਾਨ ਦੀ ਸਹੁੰ ਚੁਕਾਈ ਜਾਂਦੀ ਹੈ, ਜਿਵੇਂ ਸਾਡੇ ਨੇਤਾਵਾਂ ਨੂੰ ਸਹੁੰਆਂ ਚੁਕਾਈਆਂ ਜਾਂਦੀਆਂ ਨੇ। ਤਾਂ ਉੱਥੋਂ ਪੂਰੇ ਨਿਪੁੰਨ ਹੋ ਕੇ ਪੂਰੇ ਇਹ ਪੁਲਿਸ ਅਫਸਰ ਸੁਮੇਧ ਸਿੰਘ ਸੈਣੀ ਸਮੇਤ ਸਾਰੇ ਪੁਲਿਸ ਅਫਸਰ ਆਉਂਦੇ ਨੇ, ਦਗੜ ਦਗੜ ਕਰਦੇ ਵਰਦੀਆਂ ਪਾ ਕੇ, ਬੂਟ ਪਾ ਕੇ ਆ ਕੇ ਮੈਦਾਨ ਦੇ ਵਿੱਚ ਆ ਜਾਂਦੇ ਨੇ। ਸਹੁੰ ਚੁੱਕ ਕੇ ਇਮਾਨਦਾਰੀ ਦੇ ਜਿਹੜੀਆਂ ਕਸਮਾਂ ਖਾ ਕੇ, ਪੂਰੇ ਕਾਨੂੰਨ ਮੁਤਾਬਕ, ਸੰਵਿਧਾਨ ਮੁਤਾਬਕ ਕੰਮ ਕਰਨ ਦੀਆਂ ਜਿਹੜੀਆਂ ਕਸਮਾਂ ਖਾ ਕੇ, ਸਹੁੰਆਂ ਖਾ ਕੇ, ਲੋਕਾਂ ਨੂੰ ਇਨਸਾਫ ਦੇਣ ਦੀਆਂ ਕਸਮਾਂ ਖਾ ਕੇ ਜਿਹੜੇ ਹੈ ਮੈਦਾਨ ਦੇ ਵਿੱਚ ਆਉਂਦੇ ਨੇ। ਉਸੇ ਕਤਾਰ ਦੇ ਵਿੱਚ ਸੁਮੇਧ ਸਿੰਘ ਸੈਣੀ ਸਿੰਘ ਸਨ ਜਿਹੜੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਕਾਡਰ ਜੁਆਇਨ ਕਰਦੇ ਨੇ। ਦੋਸਤੋ, ਸੁਮੇਧ ਸਿੰਘ ਸੈਣੀ ਦੀ ਜਿਹੜੀ ਪਹਿਲੀ ਪੋਸਟਿੰਗ ਦੱਸੀ ਜਾਂਦੀ ਹੈ, ਉਹ ਅੰਮ੍ਰਿਤਸਰ ਦੇ ਵਿੱਚ ASP ਵਜੋਂ ਪੋਸਟਿੰਗ ਰਹੀ। ਅੰਮ੍ਰਿਤਸਰ ਉਹਨਾਂ ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਚਰਚਿਤ ਅਤੇ ਹੌਟ ਸਟੇਸ਼ਨ ਸੀ, ਕਿਉਂਕਿ ਜੇਕਰ 1982 ਦੇ ਵਿੱਚ ਇਹ ਸਰਵਿਸ ਦੇ ਵਿੱਚ ਆਉਂਦੇ ਨੇ ਤਾਂ ਇਹਦਾ ਮਤਲਬ 85-86 ਦੇ ਵਿੱਚ ਇਹਨਾਂ ਦੀ ਜਿਹੜੀ ਹੈ ਉੱਥੇ ਨਿਯੁਕਤੀ ਹੁੰਦੀ ਹੈ। ਤਾਂ ਬਲੂ ਸਟਾਰ ਤੋਂ ਬਾਅਦ ਜਿਹੜੀ ਹੈ ਉੱਥੇ ਨਿਯੁਕਤੀ ਹੁੰਦੀ ਹੈ। ਇੱਕ ਤਰ੍ਹਾਂ ਨਾਲ ਤੁਸੀਂ ਲਾ ਸਕਦੇ ਹੋ ਅੰਦਾਜ਼ਾ ਕਿ ਸਾਕਾ ਨੀਲਾ ਤਾਰਾ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਕਿਹੋ ਜਿਹੇ ਹਾਲਾਤ ਸਨ ਤੇ ਜਿੱਥੇ ਸੁਮੇਧ ਸਿੰਘ ਸੈਣੀ ਵਰਗੇ ਪੁਲਿਸ ਆਫੀਸਰ ਨੂੰ ਸੇਵਾ ਲਈ ਉੱਥੇ ਭੇਜਿਆ ਜਾਂਦਾ ਕਿ ਤੁਸੀਂ ਸੈਣੀ ਸਾਹਿਬ ਜਾਓ, ਅੰਮ੍ਰਿਤਸਰ ਦੇ ਵਿੱਚ ਸੇਵਾਵਾਂ ਨਿਭਾਓ। ਤਾਂ ਉੱਥੇ ਕਈ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ। ਇੱਕ ਪੱਤਰਕਾਰ ਨਾਲ ਧੱਕਾ ਮੁੱਕੀ ਵੀ ਹੋਈ। ਚਰਚਾ ਤਾਂ ਇਹ ਵੀ ਹੈ ਵੀ ਉਸ ਪੱਤਰਕਾਰ ਨੇ ਸੁਮੇਧ ਸਿੰਘ ਸੈਣੀ ਦੇ ਥੱਪੜ ਜੜਤੇ ਸੀ ਤੇ ਉਸ ਪੱਤਰਕਾਰ ਨੂੰ ਗ੍ਰਿਫਤਾਰ ਵੀ ਕਰ ਲਿਆ, ਪਰ ਹੋਰਨਾਂ ਪੁਲਿਸ ਅਫਸਰਾਂ ਨੇ ਵਿੱਚ ਪੈ ਕੇ ਵੀ ਇਹ ਪੱਤਰਕਾਰ ਬੜਾ ਮੁਅੱਜ਼ਜ਼ ਹੈ, ਤੁਸੀਂ ਗਲਤ ਹੋ ਸਕਦੇ ਹੋ, ਇਸ ਪੱਤਰਕਾਰ ਨੇ ਕੋਈ ਗਲਤੀ ਨਹੀਂ ਕੀਤੀ, ਪਰ ਮਾਮਲਾ ਉੱਥੇ ਹੀ ਰਫਾ ਦਫਾ ਕਰ ਦਿੱਤਾ ਗਿਆ ਸੀ। ਉਹ ਪੱਤਰਕਾਰ ਚੰਗਾ ਭਾਗਾਂ ਵਾਲਾ ਸੀ ਜਿਹੜਾ ਮਾਮਲਾ ਅੱਗੇ ਨਹੀਂ ਵਧਿਆ। ਤਾਂ ਦੋਸਤੋ, ASP ਤੋਂ ਬਾਅਦ ਕਿਸੇ ਵੀ ਪੁਲਿਸ ਅਫਸਰ ਦੀ ਜਿਹੜੀ ਹੈ ਅੱਗੇ ਸਰਵਿਸ ਸ਼ੁਰੂ ਹੁੰਦੀ ਹੈਗੀ, ਵੱਡੀ ਸਰਵਿਸ ਉਹ ਹੁੰਦੀ ਹੈ SSP ਦੀ। ਤਾਂ ਸੁਮੇਧ ਸਿੰਘ ਸੈਣੀ ਇੱਕ ਅਜਿਹੇ ਅਫਸਰ ਸਨ ਜਿਹੜੇ ਬਟਾਲਾ, ਲੁਧਿਆਣਾ, ਬਠਿੰਡਾ, ਹੋਰਨਾਂ ਕਈ ਜ਼ਿਲ੍ਹਿਆਂ ਦੇ ਵਿੱਚ SSP ਵਜੋਂ ਤਾਇਨਾਤ ਰਹੇ। ਤਾਂ ਦੋ ਤਿੰਨ ਘਟਨਾਵਾਂ ਉਹਨਾਂ ਦੀਆਂ ਬੜੀਆਂ ਚਰਚਿਤ ਨੇ ਪੰਜਾਬ ਦੇ ਵਿੱਚ ਖਾੜਕੂਵਾਦ ਦੇ ਦੌਰ ਦਰਮਿਆਨ। ਤਾਂ ਇੱਕ ਚਰਚਾ ਤਾਂ ਇਹੀ ਸੀ, ਬਠਿੰਡਾ ਦੇ ਵਿੱਚ ਜਦੋਂ ਉਹ SSP ਸਨ ਤਾਂ ਉੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਜਿਹੜੇ ਸਿਮਰਨਜੀਤ ਸਿੰਘ ਮਾਨ, ਉਹਨਾਂ ਤੇ ਵੀ ਲਾਠੀਚਾਰਜ ਹੋਇਆ, ਕਾਫੀ ਜ਼ਿਆਦਾ ਉਹਨਾਂ ਨੂੰ ਕੁੱਟਿਆ। ਉਸ ਵੇਲੇ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਇਹ ਗੱਲ ਆਈ ਕਿ ਸੁਮੇਧ ਸਿੰਘ ਸੈਣੀ ਨੇ ਇੱਕ ਸਾਬਕਾ ਪੁਲਿਸ ਅਫਸਰ ਜੋ ਕਿ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਨ ਸਿਮਰਨਜੀਤ ਸਿੰਘ ਮਾਨ, ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ। ਉੱਥੇ ਪੁਲਿਸ ਨੇ ਬਹੁਤ ਜ਼ਿਆਦਾ ਇੱਕ ਤਸ਼ੱਦਦ ਜਿਹੜਾ ਉਹਨਾਂ ਤੇ ਹੋਇਆ। ਤਾਂ ਦੋਸਤੋ, ਇਹਦੇ ਨਾਲ ਇੱਕ ਗੱਲ ਹੋਰ ਚਰਚਾ 'ਚ ਆਈ ਸੀ ਕਿ ਉਸ ਵੇਲੇ ਤੇ ਜਿਹੜੇ ਅਕਾਲੀ ਲੀਡਰ ਸੀਗੇ ਵੱਡੇ, ਉਸ ਤੋਂ ਬਾਅਦ ਮੁੱਖ ਮੰਤਰੀ ਵੀ ਬਣੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਇੱਕ ਬਹੁਤ ਹੀ ਕਰੀਬੀ ਰਿਸ਼ਤੇਦਾਰ ਨੂੰ ਵੀ ਹੱਥ ਪਾਉਣ ਦੀ ਜਿਹੜੀ ਹੈ ਜੁਰਤ ਜਿਹੜੀ ਹੈ ਸੁਮੇਧ ਸਿੰਘ ਸੈਣੀ ਨੇ ਕੀਤੀ ਸੀ। ਹਾਲਾਂਕਿ ਬਾਦਲਾਂ ਨੇ ਬਾਅਦ 'ਚ ਉਹਨਾਂ ਨੂੰ ਵਿਜੀਲੈਂਸ ਚੀਫ ਅਤੇ DGP ਲਾਇਆ। ਉਹ ਵੀ ਨਾਲ ਹੀ ਆਪਾਂ ਗੱਲ ਕਰਾਂਗੇ ਕਿ ਉਸ ਵੇਲੇ ਦੇ ਚਰਚਿਤ ਮੁੱਦੇ ਦੇ ਚਰਚਿਤ ਇਸ਼ੂ ਕਿਹੜੇ-ਕਿਹੜੇ ਸੀਗੇ। ਤਾਂ ਦੋਸਤੋ, ਸਭ ਤੋਂ ਵੱਧ ਚਰਚਾ ਦੇ ਵਿੱਚ ਆਇਆ ਲੁਧਿਆਣਾ ਦੇ ਵਿੱਚ ਜਦੋਂ ਇਹ SSP ਸਨ ਜਾਂ ਉਸ ਵੇਲੇ ਜਾਂ ਉਸ ਤੋਂ ਬਾਅਦ ਅੱਗੇ ਪਿੱਛੇ ਘਟਨਾ ਵਾਪਰੀ ਕਿ ਸੈਣੀ ਮੋਟਰਸ ਦਾ ਜਿਹੜਾ ਕਾਂਡ ਸੀਗਾ ਕਿ ਉਹਨਾਂ ਦੇ ਜਿਹੜੇ ਨੌਜਵਾਨ ਮੁੰਡੇ ਸੀ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੋ ਕਿ ਕਾਂਗਰਸ ਦੇ ਲੀਡਰ ਨੇ, ਇਸ ਵੇਲੇ ਵੀ MLA ਨੇ, ਪਿਛਲੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਜਿਹੜੀ ਕਾਂਗਰਸ ਸਰਕਾਰ ਸੀ ਉਸ ਸਮੇਂ ਦੌਰਾਨ ਪੰਜਾਬ ਵਿਧਾਨ ਸਭਾ ਦੇ ਰਿਕਾਰਡ ਤੇ, ਪੰਜਾਬ ਵਿਧਾਨ ਸਭਾ ਤੇ ਜੋ ਰਿਕਾਰਡ ਤੇ ਉਹਨਾਂ ਨੇ ਗੱਲ ਕਹੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਤੇ ਜੋ ਰਿਪੋਰਟਾਂ ਪੇਸ਼ ਹੋਈਆਂ ਸੀਗੀਆਂ, ਜਸਟਿਸ ਰਣਜੀਤ ਸਿੰਘ ਜੋ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸੇਵਾ ਮੁਕਤ ਜੱਜ ਨੇ, ਤਾਂ ਉਹਦੇ 'ਚ ਬਹਿਸ ਚੱਲ ਰਹੀ ਸੀ। ਤਾਂ ਕਿਉਂਕਿ ਜਦੋਂ ਬਹਿਸ ਚੱਲਦੀ ਸੀ ਤਾਂ ਕੋਟਕਪੂਰਾ ਗੋਲੀਕਾਂਡ ਤੇ ਬਹਿਬਲ ਕਲਾਂ ਗੋਲੀਕਾਂਡ ਦਾ ਚਰਚਾ ਹੋਣੀ ਸੁਭਾਵਿਕ ਹੈ। ਤਾਂ ਉੱਥੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕੁਝ ਤੱਥ ਵਿਧਾਨ ਸਭਾ ਦੇ ਵਿੱਚ ਰੱਖੇ ਜੋ ਤੁਹਾਡੇ ਨਾਲ ਸਾਂਝੇ ਕਰਦੇ। ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਉਹ ਜਿਹੜੇ ਰਿਸ਼ਤੇਦਾਰ ਸੀ ਇੱਕ ਤਰ੍ਹਾਂ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਸੈਣੀ ਮੋਟਰਸ ਦੇ ਮਾਲਕ ਸੀ ਜਿਹੜੇ, ਉਹਨਾਂ ਦਾ ਕਤਲ ਕੀਤਾ ਗਿਆ। ਚਰਚਾ ਤਾਂ ਇਹ ਹੈ ਕਿ ਉਹਨਾਂ ਨੂੰ ਫਰਨਸ ਗੋਬਿੰਦਗੜ੍ਹ ਦੇ ਵਿੱਚ ਜਿਹੜੀਆਂ ਲੋਹਾ ਢਾਲਣ ਵਾਲੀਆਂ ਭੱਠੀਆਂ ਨੇ ਉਹਨਾਂ ਦੇ ਵਿੱਚ ਹੀ ਸੁੱਟ ਦਿੱਤਾ ਗਿਆ। ਤਾਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਜਿਹੜੀ ਅਗਲੀ ਗੱਲ ਕਹੀ, ਜਿਹੜਾ ਉੱਥੇ ਸਭ ਦਾ ਸੁਣ ਕੇ ਰੋਣ ਨਿਕਲ ਗਿਆ, ਤਾਂ ਉੱਥੇ ਪੁਲਿਸ ਮੁਲਾਜ਼ਮਾਂ ਤੋਂ ਜਿਹੜੀਆਂ ਉਹਨਾਂ ਦੀਆਂ ਘਰ ਦੀਆਂ ਔਰਤਾਂ ਸੀ ਉਹਨਾਂ ਨਾਲ ਬਲਾਤਕਾਰ ਕਰਵਾਇਆ ਗਿਆ। ਦੋਸਤੋ, ਇਹ ਗੱਲ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਹੀ ਸੀ। ਅਸੀਂ ਵੀ ਵਿਧਾਨ ਸਭਾ ਦਾ ਉਹ ਪ੍ਰੋਗਰਾਮ ਦੇਖ ਰਹੇ ਸੀ, ਸਾਡੀਆਂ ਵੀ ਅੱਖਾਂ 'ਚ ਹੰਝੂ ਆ ਗਏ, ਰੋਣ ਆ ਗਿਆ ਵੀ ਇਸ ਤਰ੍ਹਾਂ ਦੀ ਦਰਿੰਦਗੀ, ਇਸ ਤਰ੍ਹਾਂ ਦਾ ਜ਼ੁਲਮ ਇਸ ਧਰਤੀ ਤੇ ਹੋ ਸਕਦਾ ਹੈਗਾ ਜਿੱਥੇ ਕੋਈ ਪੁਲਿਸ ਆਫੀਸਰ ਆਪਣੇ ਮੁਲਾਜ਼ਮਾਂ ਤੋਂ ਔਰਤਾਂ ਨਾਲ ਬਲਾਤਕਾਰ ਵੀ ਕਰਵਾ ਸਕਦਾ ਹੈ। ਤਾਂ ਇਹ ਜ਼ੁਲਮ ਜਿਹੜਾ ਹੈ ਇਸ ਧਰਤੀ ਤੇ ਹੋਇਆ ਦੋਸਤੋ। ਇਹ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਜ਼ੁਬਾਨੀ ਸੀ ਜਿਹੜਾ ਉਹਨਾਂ ਨੇ ਪੰਜਾਬ ਵਿਧਾਨ ਸਭਾ ਦੇ ਅੰਦਰ ਇਹ ਸ਼ਬਦ ਜਿਹੜੇ ਹੈ ਇਹ ਬੋਲੇ ਸੀਗੇ। ਤਾਂ ਦੋਸਤੋ, ਇਹ SSP ਦਾ ਸਫ਼ਰ ਸੀ ਜਿਹੜਾ ਵੱਡੇ ਵੱਡੇ ਵਿਵਾਦਾਂ ਦੇ ਵਿੱਚ ਘਿਰਿਆ ਰਿਹਾ। ਉਹ ਚੰਡੀਗੜ੍ਹ ਦੇ SSP ਵੀ ਰਹੇ, ਸੁਮੇਧ ਸਿੰਘ ਸੈਣੀ ਰਿਹਾ ਇੱਥੇ। ਤਾਂ ਇੱਕ ਫੌਜ ਦੇ ਇੱਕ ਸੀਨੀਅਰ ਅਫਸਰ ਨੂੰ ਉਸੇ ਸਮੇਂ ਦੌਰਾਨ ਚੰਡੀਗੜ੍ਹ ਪੁਲਿਸ ਵੱਲੋਂ ਕੁੱਟਣ ਦੇ ਦੋਸ਼ ਲੱਗੇ ਤੇ ਸੁਮੇਧ ਸਿੰਘ ਸੈਣੀ ਨੂੰ ਸਮੇਂ ਤੋਂ ਪਹਿਲਾਂ ਪੰਜਾਬ ਵਾਪਸ ਭੇਜ ਦਿੱਤਾ ਗਿਆ ਸੀਗਾ। ਤਾਂ ਚੰਡੀਗੜ੍ਹ ਦੇ ਵਿੱਚ ਸੁਮੇਧ ਸਿੰਘ ਸੈਣੀ ਤੇ ਹਮਲਾ ਵੀ ਹੁੰਦਾ ਤੇ ਚੰਡੀਗੜ੍ਹ ਦੇ ਵਿੱਚ ਰਹਿੰਦੇ ਹੀ ਉਹਨਾਂ ਤੇ ਇੱਕ ਦੋਸ਼ ਵੀ ਕਈ ਲੱਗਦੇ ਨੇ ਕਿ ਇੱਕ ਤਾਂ ਮੁਲਤਾਨੀ ਨਾਂ ਦਾ ਇੱਕ ਜਿਹੜਾ ਸ਼ਖਸ ਸੀ, ਉਹਨੂੰ ਖਪਾਉਣ ਦੇ ਦੋਸ਼ ਲੱਗੇ ਤੇ ਕਈ ਹੋਰ ਵੀ ਦੋਸ਼ ਜਿਹੜੇ ਆ ਸੁਮੇਧ ਸਿੰਘ ਸੈਣੀ ਤੇ ਲੱਗੇ। ਤੇ ਪੂਰੀ ਤਰ੍ਹਾਂ ਇਹ ਕਹਿ ਲਓ ਵੀ ਜੇ ਜਿਹੜੇ ਚਰਚਿਤ ਅਫਸਰ ਸਨ, ਜਿਹੜੇ ਵੀ 5, 7, 10 ਵੀ ਜਿੰਨੇ ਵੀ ਸੀਗੇ ਸਮੇਤ KPS Gill ਵੀ, ਜਿਨ੍ਹਾਂ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਦੋਸ਼ ਲੱਗਦੇ ਸੀ, ਤਾਂ ਉਹਨਾਂ ਦੇ ਵਿੱਚ ਸੁਮੇਧ ਸਿੰਘ ਸੈਣੀ ਦਾ ਨਾਮ ਸਭ ਤੋਂ ਪਹਿਲਾਂ ਉੱਭਰ ਕੇ ਸਾਹਮਣੇ ਆਉਂਦਾ ਹੈ। ਤੇ ਖਾਸ ਕਰਕੇ ਪੰਥਕ ਧਿਰਾਂ ਜਿਹੜੀ ਪੰਥਕ ਸੋਚ ਨੂੰ ਪਰਣਾਈਆਂ ਹੋਈਆਂ ਨੇ, ਉਹ ਅਕਸਰ ਸੁਮੇਧ ਸਿੰਘ ਸੈਣੀ ਨੂੰ ਟਾਰਗੇਟ ਕਰਦੀਆਂ ਸਨ। ਤਾਂ ਦੋਸਤੋ, ਜਦੋਂ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਦੀ ਹੈ 2002 ਤੋਂ ਲੈ ਕੇ 2007 ਦੇ ਸਮੇਂ ਦੌਰਾਨ, ਤਾਂ ਉਦੋਂ ਚੰਡੀਗੜ੍ਹ ਦੇ ਵਿੱਚ ਇੱਕ ਪੱਤਰਕਾਰ ਨੂੰ ਵੀ ਪੁਲਿਸ ਨੇ ਚੱਕ ਲਿਆ ਸੀ ਤੇ ਉਦੋਂ ਵੀ ਦੋਸ਼ ਸੁਮੇਧ ਸਿੰਘ ਸੈਣੀ ਤੇ ਲੱਗੇ ਸੀ ਕਿ ਸੁਮੇਧ ਸਿੰਘ ਸੈਣੀ ਨੇ ਹੀ ਉਸ ਪੱਤਰਕਾਰ ਨੂੰ ਚੱਕਿਆ ਤੇ ਉਹ ਇੰਡੀਅਨ ਐਕਸਪ੍ਰੈਸ ਅਖਬਾਰ ਦਾ ਪੱਤਰਕਾਰ ਸੀ। ਤਾਂ ਇੱਕ ਵੱਡੇ ਅੰਗਰੇਜ਼ੀ ਅਖਬਾਰ ਦਾ ਪੱਤਰਕਾਰ ਸੀ, ਇਸ ਕਰਕੇ ਉਹਦੀ ਖਲਾਸੀ ਵੀ ਹੋ ਗਈ ਤੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਖਤੀ ਨਾਲ ਕਿਹਾ ਕਿ ਇਹਨੂੰ ਛੱਡਿਆ ਜਾਵੇ। ਤੇ ਉਸ ਵੇਲੇ ਸੁਮੇਧ ਸਿੰਘ, ਉਸ ਵੇਲੇ ਪੰਜਾਬ ਦੇ DGP ਸਨ SS Virk. Virk ਨੇ ਵੀ ਇਹ ਗੱਲ ਸਾਰਿਆਂ ਨਾਲ ਸਾਂਝੀ ਕੀਤੀ ਸੀ ਕਿ ਕਿਵੇਂ ਉਸ ਪੱਤਰਕਾਰ ਨੂੰ ਸੁਮੇਧ ਸਿੰਘ ਸੈਣੀ ਦੇ ਪੰਜੇ ਚੋਂ ਜਿਹੜਾ ਉਹ ਛੁਡਾਇਆ ਸੀਗਾ। ਤਾਂ ਦੋਸਤੋ, ਅਸਲ 'ਚ ਜਿਹੜੀ ਸੁਮੇਧ ਸਿੰਘ ਸੈਣੀ ਦੀ ਕਿਸਮਤ ਜਾਗਦੀ ਹੈ, ਉਹ ਜਾਗਦੀ ਹੈਗੀ 2007 ਦੇ ਵਿੱਚ। ਪੰਜਾਬ ਦੇ ਵਿੱਚ ਨਵੀਂ ਸਰਕਾਰ ਆਉਂਦੀ ਹੈ, ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਂਦੀ ਹੈ। ਰਾਜ ਨਹੀਂ ਸੇਵਾ ਦਾ ਸੰਕਲਪ ਲੈ ਕੇ, ਨਾਅਰਾ ਦੇ ਕੇ ਉਹ ਸਰਕਾਰ ਹੋਂਦ ਦੇ ਵਿੱਚ ਆਉਂਦੀ ਹੈ। ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਜੋ ਸਾਡੇ ਦੇ ਵਿੱਚ ਨਹੀਂ ਰਹੇ, ਉਹ ਮੁੱਖ ਮੰਤਰੀ ਵਜੋਂ ਹਲਫ ਲੈਂਦੇ ਨੇ ਤੇ ਸੁਮੇਧ ਸਿੰਘ ਸੈਣੀ ਨੂੰ ਪੰਜਾਬ ਦੇ ਵਿਜੀਲੈਂਸ ਵਜੋਂ ਮੁਖੀ ਵਜੋਂ ਨਿਯੁਕਤ ਕਰ ਦਿੱਤਾ ਜਾਂਦਾ ਹੈ। ਤਾਂ ਸੁਮੇਧ ਸਿੰਘ ਸੈਣੀ ਪੰਜਾਬ ਵਿਜੀਲੈਂਸ ਦੇ ਮੁਖੀ ਲੱਗਦੇ ਨੇ। ਤਾਂ ਉਸੇ ਸਮੇਂ ਦੌਰਾਨ ਦੋਸਤੋ, ਕੈਪਟਨ ਅਮਰਿੰਦਰ ਸਿੰਘ ਤੇ ਕਈ ਪਰਚੇ ਦਰਜ ਹੁੰਦੇ ਨੇ। ਲੁਧਿਆਣਾ ਸਿਟੀ ਸੈਂਟਰ ਸਕੈਮ ਹੋਵੇ, ਚਾਹੇ ਅੰਮ੍ਰਿਤਸਰ ਦਾ ਇੰਪਰੂਵਮੈਂਟ ਟਰਸਟ ਸਕੈਮ ਹੋਵੇ, ਚਾਹੇ ਡਿਸਪਰਪੋਰਸ਼ਨੇਟ ਅਸੈਟਸ ਦਾ ਕੇਸ ਹੋਵੇ, ਉਹਨਾਂ ਦੇ ਚਰਚਿਤ ਅਤੇ ਬਦਨਾਮ ਮੰਨੇ ਜਾਂਦੇ ਐਡਵਾਈਜ਼ਰ ਰਹੇ ਭਰਤਿੰਦਰ ਸਿੰਘ ਚਾਹਲ ਤੇ ਪਰਚੇ ਦਰਜ ਹੋਏ। ਸਾਬਕਾ ਮੰਤਰੀ ਜੋ ਕੈਪਟਨ ਅਮਰਿੰਦਰ ਸਿੰਘ ਦੀ ਵਜ਼ਾਰਤ ਵਿੱਚ ਮੰਤਰੀ ਸੀ, ਚੌਧਰੀ ਜਗਜੀਤ ਸਿੰਘ ਤੇ ਪਰਚੇ ਦਰਜ ਹੋਏ। ਤਾਂ ਹੋਰ ਬਹੁਤ ਸਾਰੇ ਲੋਕ ਸੀ ਜਿਨ੍ਹਾਂ ਤੇ ਧੜਾ ਧੜ ਪਰਚੇ ਜਿਹੜੀ ਹੈ ਉਸ ਸਮੇਂ ਦੀ ਸਰਕਾਰ ਦੇ ਦਰਮਿਆਨ ਹੋਏ, ਜਦੋਂ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਸੀ ਤੇ ਸੁਮੇਧ ਸਿੰਘ ਸੈਣੀ ਵਿਜੀਲੈਂਸ ਦੇ ਚੀਫ ਸੀ। ਉਹੀ ਇੱਕ ਟਾਈਮ ਸੀ ਜਦੋਂ ਬਾਦਲ ਪਰਿਵਾਰ ਤੇ ਵੀ ਇੱਕ ਪਾਸੇ ਡਿਸਪਰਪੋਰਸ਼ਨੇਟ ਅਤੇ ਭ੍ਰਿਸ਼ਟਾਚਾਰ ਦਾ ਕੇਸ ਚੱਲਦਾ ਸੀ। ਉਹੀ ਆਈਓ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਨਿਯੁਕਤ ਕੀਤਾ ਸੀ, ਸੁਰਿੰਦਰਪਾਲ ਸਿੰਘ ਵਿਰਕ, ਉਹ ਜਾ ਕੇ ਅਦਾਲਤ ਦੇ ਵਿੱਚ ਮੁੱਕਰਿਆ। ਤਾਂ ਉਹ ਸਾਰਾ ਜਿਹੜਾ ਹੈ ਟੀਮ ਜਿਹੜੀ ਹੈ ਸੁਮੇਧ ਸਿੰਘ ਸੈਣੀ ਦੇ ਅੰਡਰ ਜਿਹੜੀ ਹੈ ਕੰਮ ਕਰਦੀ ਸੀ। ਤਾਂ ਇਹ ਦੋਸਤੋ ਸਾਰੀ ਤੁਹਾਨੂੰ ਸਟੋਰੀ ਸੁਣਾਈ ਹੈ ਤਾਂ ਜੋ ਇੱਕ ਵਿਅਕਤੀ ਬਾਰੇ ਜੋ ਸਰਵਿਸ ਦੇ ਵਿੱਚ ਰਿਹਾ, ਸੇਵਾ ਦੇ ਵਿੱਚ ਰਿਹਾ, ਪੰਜਾਬ ਤੇ ਸਰਵਿਸ ਕੀਤੀ ਉਹਨੇ, ਪੰਜਾਬੀਆਂ ਦੀ ਸੇਵਾ ਕੀਤੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਸਮੇਂ ਦੌਰਾਨ, ਤਾਂ ਜੋ ਉਸ ਵਿਅਕਤੀ ਦੇ ਸਮੁੱਚੇ ਜਿਹੜਾ ਘਟਨਾਕ੍ਰਮ ਬਾਰੇ, ਸਮੁੱਚੇ ਰੋਲ ਬਾਰੇ, ਭੂਮਿਕਾ ਬਾਰੇ ਤੇ ਉਹਨਾਂ ਦੀ ਸੇਵਾ ਬਾਰੇ ਤੁਹਾਡੇ ਨਾਲ ਤੱਥ ਸਾਂਝੇ ਕਰ ਸਕੀਏ। ਤਾਂ ਉਹ 5 ਸਾਲ ਲਗਾਤਾਰ ਪੰਜਾਬ ਵਿਜੀਲੈਂਸ ਬਿਊਰੋ ਦੇ ਚੀਫ ਰਹਿੰਦੇ ਨੇ। ਤਾਂ ਦੋਸਤੋ, ਉਹਨਾਂ ਦੀ ਕਿਸਮਤ ਹੋਰ ਵੀ ਜ਼ਿਆਦਾ ਬੁਲੰਦੀਆਂ ਤੇ ਪਹੁੰਚ ਜਾਂਦੀ ਹੈ ਸੁਮੇਧ ਸਿੰਘ ਸੈਣੀ ਦੀ, ਜਦੋਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਿਪੀਟ ਕਰ ਜਾਂਦੀ ਹੈ। ਦੂਜੀ ਵਾਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣ ਜਾਂਦੇ ਨੇ 2012 ਤੱਕ। ਸੁਮੇਧ ਸਿੰਘ ਸੈਣੀ ਨੂੰ ਪੰਜਾਬ ਪੁਲਿਸ ਦਾ ਮੁਖੀ ਨਿਯੁਕਤ ਕਰ ਦਿੱਤਾ ਜਾਂਦਾ, ਉਹਨਾਂ ਨੂੰ DGP ਲਾਇਆ ਜਾਂਦਾ ਹੈ। ਤਾਂ ਉਹ DGP ਦੇ ਅਹੁਦੇ ਤੇ ਤੈਨਾਤ ਰਹਿੰਦੇ ਨੇ। ਤਾਂ 2015 ਦਾ ਜਿਹੜਾ ਘਟਨਾਕ੍ਰਮ ਹੈ, ਉਹ ਕਿਸੇ ਨੂੰ ਨਹੀਂ ਭੁੱਲਿਆ, ਜਦੋਂ ਅਕਾਲੀ ਭਾਜਪਾ ਸਰਕਾਰ ਦੇ ਪੈਰਾਂ ਹੇਠ ਜ਼ਮੀਨ ਖਿਸਕ ਗਈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਘਟਨਾ ਵਾਪਰਦੀ ਹੈ ਬਰਗਾੜੀ ਪਿੰਡ ਦੇ ਵਿੱਚ। ਕੋਟਕਪੂਰਾ ਤੇ ਬਹਿਬਲ ਕਲਾਂ ਦੇ ਵਿੱਚ ਦੋ ਪੁਲਿਸ ਗੋਲੀकांਡ ਵਾਪਰਦੇ ਨੇ, ਦੋ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ, ਕਈ ਜ਼ਖਮੀ ਹੁੰਦੇ ਨੇ। ਤਾਂ ਸੁਮੇਧ ਸਿੰਘ ਸੈਣੀ ਖੁਦ ਹੀ ਕਟਹਿਰੇ ਦੇ ਵਿੱਚ ਨਹੀਂ ਖੜੇ ਹੋ ਜਾਂਦੇ, ਸਗੋਂ ਸਮੁੱਚੀ ਸਰਕਾਰ ਕਟਹਿਰੇ ਦੇ ਵਿੱਚ ਖੜੀ ਹੋ ਜਾਂਦੀ ਹੈ। ਤਾਂ ਦੋਸਤੋ, ਸੁਮੇਧ ਸਿੰਘ ਸੈਣੀ ਨੂੰ ਬਦਲਣ ਦਾ ਕੌੜਾ ਘੁੱਟ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੂੰ ਭਰਨਾ ਪਿਆ ਤੇ ਸੁਮੇਧ ਸਿੰਘ ਸੈਣੀ ਨੂੰ ਬਦਲ ਕੇ ਸੁਰੇਸ਼ ਅਰੋੜਾ ਨੂੰ DGP ਲਾਇਆ ਗਿਆ। ਤਾਂ ਇਹ ਇੱਕ ਵੱਡੇ ਵਿਵਾਦ ਕਰਕੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੀ ਅਗਵਾਈ ਵਾਲੀ ਸਰਕਾਰ ਮਜਬੂਰ ਹੋਈ ਕਿ ਹੁਣ ਸੁਮੇਧ ਸਿੰਘ ਸੈਣੀ ਨੂੰ ਇਸ ਅਹੁਦੇ ਤੋਂ ਬਦਲਿਆ ਜਾਵੇ, ਜਦੋਂ ਐਡੇ ਵੱਡੇ 2-3 ਕਾਂਡ ਪੰਜਾਬ ਦੇ ਵਿੱਚ ਵਾਪਰ ਗਏ ਤਾਂ ਉਸ ਤੋਂ ਬਾਅਦ ਬਦਲਿਆ ਜਾਂਦਾ ਹੈ। ਤਾਂ ਦੋਸਤੋ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਦੋਂ ਸਾਲ 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਸਰਕਾਰ ਬਣਦੀ ਹੈ, ਤਾਂ ਉਦੋਂ ਜ਼ਰੂਰ ਪਰਚੇ ਦਰਜ ਹੋਏ। ਇਹ ਮੰਨਿਆ ਜਾਂਦਾ ਹੈ ਕਿ ਭਰਤਿੰਦਰ ਸਿੰਘ ਚਹਿਲ ਦੇ ਇਸ਼ਾਰੇ ਤੇ ਜਿਹੜਾ ਹੈ ਪੰਜਾਬ ਵਿਜੀਲੈਂਸ ਬਿਊਰੋ ਨੇ ਪਰਚੇ ਦਰਜ ਕੀਤੇ ਸੀ, ਕਿਉਂਕਿ ਕਾਂਗਰਸੀ ਤੇ ਪੁਲਿਸ ਅਕਸਰ ਕਹਿੰਦੀ ਸੀ ਕਿ ਵਿਜੀਲੈਂਸ ਡਿਪਾਰਟਮੈਂਟ ਨੂੰ ਭਰਤਿੰਦਰ ਸਿੰਘ ਚਾਹਲ ਦੇਖਦੇ ਨੇਗੇ ਤੇ ਇੱਕ ਤਰ੍ਹਾਂ ਨਾਲ ਰਿਪੋਰਟ ਜਿਹੜੀ ਹੈ ਵਿਜੀਲੈਂਸ ਦੇ ਅਫਸਰ, ਇਹ ਮੰਨਿਆ ਜਾਂਦਾ ਸੀ ਕਿ ਸਿੱਧੇ ਤੌਰ ਤੇ ਉਹ ਉਹਨਾਂ ਨੂੰ ਰਿਪੋਰਟ ਕਰਦੇ ਨੇ। ਤਾਂ ਉਸ ਵੇਲੇ ਪਰਚੇ ਜਿਹੜੇ ਦਰਜ ਹੋਏ ਸੀ, ਉਹ ਬੜੇ ਮਹੱਤਵਪੂਰਨ ਸੀ। ਤਾਂ ਉਸ ਪਰਚੇ ਦੇ ਵਿੱਚ ਹੁਣ ਜਿਹੜੀ ਹੈ ਇੱਕ ਤਰ੍ਹਾਂ ਨਾਲ ਰਿਲੀਫ ਦਿੱਤੀ ਗਈ। ਦੋਸਤੋ, ਇਹ ਪਰਚਾ ਕੀ ਸੀ? ਹੁਣ ਮਹੱਤਵਪੂਰਨ ਗੱਲ ਇਹ ਹੈ ਕਿ 2017 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਸਰਕਾਰ ਬਣਦੀ ਹੈ, ਉਸ ਵੇਲੇ ਬੇਅਦਬੀ ਕਾਂਡ ਦੀ ਜਾਂਚ ਹੁੰਦੀ ਹੈ। ਕਈ ਵਾਰ ਸੁਮੇਧ ਸਿੰਘ ਸੈਣੀ ਨੂੰ ਸਮਨ ਵੀ ਕੀਤਾ ਗਿਆ, ਬੁਲਾਇਆ ਗਿਆ ਕਿ ਤੁਸੀਂ ਤਫਤੀਸ਼ ਦੇ ਵਿੱਚ ਪੇਸ਼ ਹੋਵੋ। ਕੋਟਕਪੂਰਾ ਗੋਲੀकांਡ ਤੇ ਬਹਿਬਲ ਕਲਾਂ ਗੋਲੀकांਡ ਦੇ ਵਿੱਚ DGP ਦੀ ਕੀ ਭੂਮਿਕਾ ਸੀ? ਹੁਣ ਅੰਦਰ ਖਾਤੇ ਕੀ ਸੌਦਾ ਹੋਇਆ, ਕੀ ਸਮਝੌਤਾ ਹੋਇਆ? ਇਸ ਵੇਲੇ ਪੁਲਿਸ ਆਫੀਸਰ ਕੋਈ ਵੀ ਚਰਚਾ ਦੇ ਵਿੱਚ ਨਹੀਂ ਹੈਗਾ। ਬਾਦਲ ਪਰਿਵਾਰ ਪੂਰੀ ਤਰ੍ਹਾਂ ਨਿਸ਼ਾਨੇ ਤੇ ਹੈ, ਚਾਹੇ ਬੇਅਦਬੀ ਕਾਂਡ ਹੋਵੇ, ਚਾਹੇ ਕੋਟਕਪੂਰਾ ਗੋਲੀकांਡ ਹੋਵੇ, ਚਾਹੇ ਬਹਿਬਲ ਕਲਾਂ ਗੋਲੀकांਡ ਹੋਵੇ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲਾਪਤਾ ਸਰੂਪਾਂ ਦਾ ਮਾਮਲਾ ਹੋਵੇ। ਬਾਦਲ ਪਰਿਵਾਰ ਇਸ ਵੇਲੇ ਪੂਰੀ ਤਰ੍ਹਾਂ ਸਰਕਾਰ ਦੇ ਤੇ ਲੋਕਾਂ ਦੇ ਨਿਸ਼ਾਨੇ ਤੇ ਹੈ।
ਤੇ ਸੁਮੇਧ ਸਿੰਘ ਸੈਣੀ ਨੂੰ ਐਨ ਉਸ ਵੇਲੇ ਕਲੀਨ ਚਿੱਟ ਮਿਲਦੀ ਹੈ ਜਦੋਂ ਪੰਜਾਬ ਦੇ ਵਿੱਚ ਬਾਦਲ ਪਰਿਵਾਰ ਪੂਰੇ ਨਿਸ਼ਾਨੇ ਤੇ ਹੈ। ਤਾਂ ਦੋਸਤੋ, ਉਹ ਪਰਚਾ ਕੀ ਸੀ? ਪਰਚਾ ਦਰਜ ਹੁੰਦਾ ਹੈ, ਇੱਕ ਪਰਚਾ ਦਰਜ ਹੁੰਦਾ ਤੇ ਉਹਦੇ ਤੇ ਸਾਲ 2021 ਦੇ ਵਿੱਚ SIT ਬਣਦੀ ਹੈ ਉੱਚ ਅਦਾਲਤ ਦੇ ਨਿਰਦੇਸ਼ਾਂ ਤੇ। ਤਾਂ ਪੰਜਾਬ ਪੁਲਿਸ ਦੇ ਇੱਕ ਸੀਨੀਅਰ ਅਫਸਰ ਦੀ ਅਗਵਾਈ ਦੇ ਵਿੱਚ ਜਿਹੜੀ ਹੈ ਇਹ SIT ਬਣਦੀ ਹੈ। ਉਹ ਪਰਚਾ ਕੀ ਸੀ? PWD department ਦੇ ਵਿੱਚ ਇੱਕ ਨਿਗਰਾਨ ਇੰਜੀਨੀਅਰ ਸੀ ਨਿਮਰਤਦੀਪ ਸਿੰਘ। PWD department ਦਾ ਜਿਹੜਾ ਇਹ ਅਫਸਰ ਹੈ, ਇਹ ਸੁਮੇਧ ਸਿੰਘ ਸੈਣੀ ਤੇ ਹੋਰ ਕਈ ਰਾਜਨੀਤਿਕ ਵਿਅਕਤੀਆਂ ਦਾ ਬਹੁਤ ਖਾਸਮ ਖਾਸ ਮੰਨਿਆ ਜਾਂਦਾ ਹੈ। ਤੁਸੀਂ ਇਹਦੀਆਂ ਪ੍ਰਾਪਰਟੀਆਂ ਦੇਖ ਕੇ, ਹੋਰ ਸਾਰਾ ਕੁਝ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਇੱਕ ਅਫਸਰ ਇੰਨੀਆਂ ਵੱਡੀਆਂ ਪ੍ਰਾਪਰਟੀਆਂ ਤੇ ਇੰਨੇ ਕਰੋੜਾਂ ਰੁਪਏ ਦਾ ਮਾਲਕ ਕਿਵੇਂ ਬਣ ਜਾਂਦਾ। ਉਸੇ ਕੇਸ ਦੇ ਵਿੱਚ ਸੁਮੇਧ ਸਿੰਘ ਸੈਣੀ ਨੂੰ ਲਪੇਟਿਆ ਗਿਆ ਸੀ, ਕਿਉਂਕਿ ਸੁਮੇਧ ਸਿੰਘ ਸੈਣੀ ਉਸੇ ਦੇ ਘਰ ਦੇ ਵਿੱਚ ਰਹਿੰਦਾ ਸੀ ਤੇ ਉਹ ਇੱਕ ਤਰ੍ਹਾਂ ਨਾਲ ਇਹ ਸੀ ਐਲੀਗੇਸ਼ਨ ਵੀ ਸਾਰਾ ਜੋ ਕੁਝ ਨਿਮਰਤਦੀਪ ਸਿੰਘ ਨੇ ਬਣਾਇਆ ਉਹ ਸਾਰੇ ਕਾਸ ਦੇ ਵਿੱਚ ਸ਼ਮੂਲੀਅਤ ਸੁਮੇਧ ਸਿੰਘ ਸੈਣੀ ਦੀ ਵੀ ਹੈ। ਪਰ ਹੁਣ ਇਤਫਾਕਨ ਦੇਖੋ ਕਿ ਸੁਮੇਧ ਸਿੰਘ ਸੈਣੀ ਨੂੰ ਕਲੀਨ ਚਿੱਟ ਮਿਲ ਜਾਂਦੀ ਹੈ। ਨਿਮਰਤਦੀਪ ਸਿੰਘ ਵਾਸੀ ਸੈਕਟਰ 35 ਚੰਡੀਗੜ੍ਹ, ਉਸ ਦੇ ਪਿਤਾ ਸੁਰਿੰਦਰਜੀਤ ਸਿੰਘ, ਜਸਪਾਲ ਵਾਸੀ ਮੋਹਾਲੀ, ਅਜੇ ਭੂਸ਼ਣ, ਪ੍ਰਦੁਮਨ ਸਿੰਘ ਦੋਵੇਂ ਵਾਸੀ ਹੁਸ਼ਿਆਰਪੁਰ ਅਤੇ ਅਮਿਤ ਸਿੰਗਲਾ ਵਾਸੀ ਸੈਕਟਰ 27 ਨੂੰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ ਨਾਮਜ਼ਦ ਕਰਨ ਤੋਂ ਬਾਅਦ SIT ਵੱਲੋਂ ਪੰਜਾਂ ਖਿਲਾਫ ਚਾਰਜ ਸ਼ੀਟ ਫਾਈਲ ਕੀਤੀ ਗਈ ਹੈ ਤੇ ਸੁਮੇਧ ਸਿੰਘ ਸੈਣੀ ਨੂੰ ਖਾਨਾ ਨੰਬਰ 2 ਦੇ ਵਿੱਚ ਰੱਖਿਆ ਗਿਆ। ਇੱਕ ਤਰ੍ਹਾਂ ਨਾਲ ਉਹਨਾਂ ਨੂੰ ਰਾਹਤ ਦੇ ਦਿੱਤੀ ਗਈ ਹੈ। ਦੋਸਤੋ, ਇਹਨਾਂ ਦੀਆਂ ਪ੍ਰਾਪਰਟੀਆਂ ਕੀ ਸੀ? ਕਹਿੰਦੇ ਨਿਮਰਤਦੀਪ ਸਿੰਘ ਅਤੇ ਉਸਦੇ ਪਿਤਾ ਨੇ ਮੋਹਾਲੀ, ਚੰਡੀਗੜ੍ਹ, ਪੰਚਕੂਲਾ, ਮੁੱਲਾਂਪੁਰ, ਕੁਰਾਲੀ ਅਤੇ ਹੋਰਨਾਂ ਥਾਵਾਂ ਤੇ 35 ਦੇ ਕਰੀਬ ਚੱਲ ਅਚਲ ਜਾਇਦਾਦਾਂ ਬਣਾਈਆਂ। ਨਿਮਰਤਦੀਪ ਸਿੰਘ ਅਤੇ ਉਸਦੇ ਪਰਿਵਾਰ ਦੇ 22 ਦੇ ਕਰੀਬ ਵੱਖ-ਵੱਖ ਬੈਂਕਾਂ ਦੇ ਵਿੱਚ ਖਾਤੇ ਹਨ। ਇਹਨਾਂ ਖਾਤਿਆਂ ਵਿੱਚ 4,88,04,934 ਰੁਪਏ ਪਏ ਨੇ। ਇਸ ਤੋਂ ਇਲਾਵਾ 11,18,78,714 ਕਰੋੜ ਰੁਪਏ ਦੀਆਂ FDs, 11 crore ਤੋਂ ਵੱਧ ਦੀਆਂ FDs ਨੇ ਅਤੇ 2,12,06,825 ਰੁਪਏ ਦੀ ਵਿਦੇਸ਼ੀ ਕਰੰਸੀ ਵੀ ਖਰੀਦੀ ਗਈ। ਤਾਂ ਟੋਟਲ ਦੇਖ ਲਓ, 11 ਤੇ 4 15 ਤੇ 2 17 ਕਰੋੜ ਰੁਪਏ ਦਾ ਇੱਕ ਤਰ੍ਹਾਂ ਨਾਲ ਮਾਇਆ ਉਹਨਾਂ ਕੋਲ ਪਈ ਹੈਗੀ। ਨਿਮਰਤਦੀਪ ਸਿੰਘ ਅਤੇ ਉਸਦੇ ਪਰਿਵਾਰ ਦੀ 20,57,91,681 ਰੁਪਏ ਦੀ ਆਮਦਨ ਹੈ, ਜਦੋਂ ਕਿ 56,16,69,295 ਕਰੋੜ ਰੁਪਏ ਖਰਚ ਕੀਤਾ ਗਿਆ। ਬਾਕੀ ਮੁਲਜ਼ਮਾਂ ਤੇ ਨਿਮਰਤਦੀਪ ਸਿੰਘ ਤੇ ਉਸਦੇ ਪਿਤਾ ਦੀ ਬਣਾਈ ਗਈ ਜਾਇਦਾਦ ਨਾਲ ਹੀ ਆਪਣੀ ਜਾਇਦਾਦ ਤਬਦੀਲ ਕਰਨ ਦਾ ਦੋਸ਼ ਹੈ। ਇਹ ਸਾਰੇ ਘਾਲਾ ਮਾਲਾ ਕਰਦੇ ਸੀ ਇੱਕ ਦੂਜੇ ਨਾਲ, ਪ੍ਰਾਪਰਟੀਆਂ ਇਧਰੋਂ ਇਹਨੇ ਖਰੀਦ ਲਈ, ਉਧਰੋਂ ਉਹਦੇ ਨਾਮ ਕਰ ਲਈ, ਇਹ ਸਾਰਾ ਕੁਝ ਚੱਲਦਾ ਸੀ। ਇਹਦੇ ਵਿੱਚ ਹੀ ਸੁਮੇਧ ਸਿੰਘ ਸੈਣੀ ਸੀ ਉਸ ਵੇਲੇ ਤੇ ਦੋਸ਼ ਇਹ ਲਾਏ ਗਏ ਸੀ।
ਤਾਂ ਹੁਣ ਦੋਸਤੋ, ਇਸ ਮਾਮਲੇ ਦੇ ਵਿੱਚ ਜਿਹੜਾ ਇਹ ਮਾਮਲਾ ਦਰਜ ਕੀਤਾ ਗਿਆ ਸੀ, ਸੁਮੇਧ ਸਿੰਘ ਸੈਣੀ ਦਾ ਨਾਂ ਖਾਨਾ ਨੰਬਰ 2 'ਚ ਇਸ ਕਰਕੇ ਰੱਖਿਆ ਗਿਆ, ਜੋ ਸਾਨੂੰ ਦੱਸਿਆ ਗਿਆ ਕਾਨੂੰਨੀ ਮਾਹਰਾਂ ਨੇ, ਵਕੀਲਾਂ ਨੇ, ਕਿ ਉਸ ਦਾ ਕਿਉਂਕਿ FIR ਦੇ ਵਿੱਚ ਨਾਂ ਹੈ, FIR ਦੇ ਵਿੱਚੋਂ ਨਾਂ ਨਹੀਂ ਕੱਢਿਆ, ਪਰ ਉਹਦੇ ਵਿੱਚ ਇੱਕ ਤਰ੍ਹਾਂ ਨਾਲ 2 ਨੰਬਰ ਖਾਨਾ ਨੰਬਰ 2 'ਚ ਰੱਖਤਾ। ਹੁਣ ਅਦਾਲਤ ਦੀ ਮਰਜ਼ੀ ਹੈ ਕਿ ਉਹਨੂੰ ਸਜ਼ਾ ਦੇਣੀ ਹੈ ਜਾਂ ਨਹੀਂ ਦੇਣੀ। ਹੁਣ ਦੋਸਤੋ, ਇਹਦੇ ਨਾਲ ਤੁਸੀਂ ਹੈਰਾਨ ਰਹਿ ਜਾਓਗੇ, ਜਿਵੇਂ ਇਸ ਮਾਮਲੇ ਦੇ ਵਿੱਚ ਸੁਮੇਧ ਸਿੰਘ ਸੈਣੀ ਨੂੰ ਇੱਕ ਤਰ੍ਹਾਂ ਨਾਲ ਕਲੀਨ ਚਿੱਟ ਮਿਲ ਗਈ। ਦੂਸਰਾ ਮਾਮਲਾ ਤੁਸੀਂ ਯਾਦ ਕਰੋ ਸੈਣੀ ਮੋਟਰਸ ਦਾ, ਅਜੇ ਤੱਕ ਉਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਵੱਡੀ ਨਹੀਂ ਹੋਈ ਤੇ ਕਿੰਨੇ ਸਾਲ ਹੋ ਗਏ, ਦਹਾਕਿਆਂ ਦੇ ਦਹਾਕੇ ਬੀਤ ਗਏ, ਉਸ ਮਾਮਲੇ ਦੇ ਵਿੱਚ ਸੁਮੇਧ ਸਿੰਘ ਸੈਣੀ ਦਾ ਹਜੇ ਤੱਕ ਕੋਈ ਬਾਲ ਵਿੰਗਾ ਨਹੀਂ ਕਰ ਸਕਿਆ। ਅਮਰ ਕੌਰ ਨਾਂ ਦੀ ਇੱਕ ਔਰਤ ਜਿਹਦੇ ਪੁੱਤ ਮਰੇ ਸੀਗੇ, ਉਹ ਇਨਸਾਫ ਉਡੀਕਦੀ ਇਸ ਦੁਨੀਆ ਤੋਂ ਚਲੀ ਗਈ। ਉਸ ਪਰਿਵਾਰ ਦੇ ਹੋਰ ਵੀ ਬਹੁਤ ਸਾਰੇ ਮੈਂਬਰ ਇਸ ਦੁਨੀਆ ਤੋਂ ਚਲੇ ਗਏ, ਪਰ ਸੁਮੇਧ ਸਿੰਘ ਸੈਣੀ ਦੇ ਖਿਲਾਫ ਜੋ ਇੱਕ ਪਰਚਾ ਦਰਜ ਸੀ ਸੈਣੀ ਮੋਟਰਜ਼ ਵਾਲਾ, ਉਸ ਮਾਮਲੇ ਦੇ ਵਿੱਚ ਕਾਰਵਾਈ ਬਹੁਤੀ ਜ਼ਿਆਦਾ ਅੱਗੇ ਨਹੀਂ ਵਧੀ ਗਈ। ਤਰੀਕ ਤੇ ਤਾਰੀਖ, ਤਾਰੀਖ ਤੇ ਤਾਰੀਖ। ਜੇ ਪੀੜਤ ਪਰਿਵਾਰਾਂ ਨੂੰ ਕੋਈ ਮਿਲਿਆ, ਕੁਝ ਮਿਲਿਆ, ਤਾਂ ਉਹ ਸਿਰਫ ਤਾਰੀਖ ਮਿਲੀ। ਤਾਂ ਹੁਣ ਇਹ ਤੁਸੀਂ ਸਾਰਾ ਅਸੀਂ ਸਮੁੱਚਾ ਬਿਊਰਾ ਰੱਖਿਆ, ਸੁਮੇਧ ਸਿੰਘ ਸੈਣੀ ਕਿਸ ਤਰ੍ਹਾਂ ਦਾ ਸ਼ਖਸ ਸੀ, ਕਿਸ ਤਰ੍ਹਾਂ ਦੇ ਵਿਵਾਦ ਉਹਨਾਂ ਦੇ ਨਾਲ, ਉਹਨਾਂ ਦੀ ਉਸ ਦੀ ਸਰਵਿਸ ਦੇ ਨਾਲ ਜੁੜੇ ਰਹੇ ਨੇ, ਕਿਸ ਤਰ੍ਹਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ, ਤੇ ਸਭ ਤੋਂ ਵੱਡੀ ਗੱਲ ਦੋਸਤੋ, ਸਾਰੀਆਂ ਸਰਕਾਰਾਂ ਦੇ ਵਿੱਚ ਚਹੇਤੇ ਹੋਣਾ, ਸਾਰੀਆਂ ਸਰਕਾਰਾਂ ਨਾਲ ਗੰਢ ਧੁੱਪ ਕਰ ਜਾਣਾ ਜਾਂ ਸਾਰੀਆਂ ਸਰਕਾਰਾਂ ਦੇ ਨਾਲ ਸੰਬੰਧ ਬਣਾ ਲੈਣੇ, ਇਹ ਸੁਮੇਧ ਸਿੰਘ ਸੈਣੀ ਦੇ ਵਿੱਚ ਹੀ ਇਹ ਕਲਾ ਹੈ ਕਿ ਹਰੇਕ ਸਰਕਾਰ ਕਿਵੇਂ ਉਸ ਦਾ ਜਿਹੜਾ ਹੈ ਬਾਲ ਵਿੰਗਾ ਵੀ ਨਹੀਂ ਕਰ ਸਕੀ। ਜੇ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਮਾੜਾ ਮੋਟਾ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਸ ਦੇ ਵਿੱਚ ਵੀ ਜਿਹੜੀ ਹੈ ਰਾਹਤ ਜਿਹੜੀ ਹੈ ਸੁਮੇਧ ਸਿੰਘ ਸੈਣੀ ਨੂੰ ਮਿਲ ਗਈ ਹੈ। ਸਭ ਤੋਂ ਵੱਡੀ ਗੱਲ ਇਹ ਸੀ ਕਿ ਪੰਜਾਬ ਦੇ ਵਿੱਚ ਜਦੋਂ ਖਾੜਕੂਵਾਦ ਦਾ ਦੌਰ ਸੀ, ਉਦੋਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਦੋਸ਼ ਲਾਉਂਦੇ ਸੀ ਅਕਾਲੀ, ਤੇ ਜਦੋਂ ਪੰਜਾਬ ਦੇ ਵਿੱਚ 10 ਸਾਲ ਲਗਾਤਾਰ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ, ਤਾਂ ਉਸ ਵੇਲੇ ਸਭ ਤੋਂ ਮਹੱਤਵਪੂਰਨ ਜਿਹੜੀਆਂ ਪੋਸਟਾਂ ਮਿਲੀਆਂ ਤਾਂ ਉਹ ਸੁਮੇਧ ਸਿੰਘ ਸੈਣੀ ਨੂੰ ਮਿਲੀਆਂ।